Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਦਾਜ ਦੇ ਲੋਭੀਆਂ ਦੇ ਲਾਲਚ ਦੀ ਬਲੀ ਚੜ੍ਹ ਗਈ ਬਟਾਲਾ ਦੇ ਮਾਨ ਨਗਰ ਦੀ ਰਹਿਣ ਵਾਲੀ ਛੱਬੀ ਸਾਲਾਂ ਪਵਨਪ੍ਰੀਤ ਕੌਰ। ਜਦੋਂ ਪਵਨਪ੍ਰੀਤ ਕੌਰ ਦੀ ਲਾਸ਼ ਪੈ ਕੇ ਘਰ ਕਮਰੇ ਵਿੱਚ ਪੱਖੇ ਨਾਲ ਲਟਕਦੀ ਮਿਲੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪਵਨਪ੍ਰੀਤ ਕੌਰ ਪਿਛਲੇ ਕੁਝ ਸਮੇਂ ਤੋਂ ਆਪਣੇ ਪੈਕੇ ਘਰ ਹੀ ਰਹਿ ਰਹੀ ਸੀ। ਪਰਿਵਾਰ ਨੇ ਦੱਸਿਆ ਕਿ ਪਵਨਪ੍ਰੀਤ ਕੌਰ ਦਾ ਦੋ ਸਾਲ ਪਹਿਲਾਂ ਹੀ ਬੇਗੋਵਾਲ ਨਜ਼ਦੀਕ ਪਿੰਡ ਪਦਾਸ ਵਿਖੇ ਹੋਇਆ ਸੀ ਵਿਆਹ। ਦੇ ਕੁਝ ਸਮੇਂ ਬਾਅਦ ਹੀ ਸਹੁਰੇ ਪਰਿਵਾਰ ਵਾਲੇ ਦਾਜ ਦਹੇਜ ਨੂੰ ਲੈ ਕੇ ਤੰਗ ਪਰੇਸ਼ਾਨ ਕਰਨ ਲੱਗ ਪਏ। ਅਖੀਰ ਪਵਨਪ੍ਰੀਤ ਕੌਰ ਆਪਣੇ ਪੇਕੇ ਘਰ ਰਹਿਣ ਲੱਗ ਪਈ। ਪਵਨਪ੍ਰੀਤ ਕੌਰ ਨਿੱਜੀ ਹਸਪਤਾਲ ਵਿੱਚ ਨਰਸ ਦੀ ਨੌਕਰੀ ਕਰਦੀ ਸੀ। ਪਵਨਪ੍ਰੀਤ ਕੌਰ ਦੇ ਭਰਾ ਅਤੇ ਮਾਂ ਨੇ ਭੁੱਬਾਂ ਮਾਰ ਰੋਂਦੇ ਹੋਏ ਇਨਸਾਫ ਦੀ ਗੁਹਾਰ ਲਗਾਈ ਹੈ। ਉਹਨਾਂ ਕਿਹਾ ਕਿ ਧੀ ਦੇ ਸਹੁਰਿਆਂ ਨੇ ਬਹੁਤ ਤੰਗ ਪਰੇਸ਼ਾਨ ਕੀਤਾ, ਉਹਨਾਂ ਦੀ ਧੀ ਨੂੰ ਦਿਮਾਗੀ ਤੌਰ ਤੇ ਟੌਰਚਰ ਕੀਤਾ ਗਿਆ। ਆਤਮ ਹੱਤਿਆ ਤੋਂ ਪਹਿਲਾਂ ਪਵਨਪ੍ਰੀਤ ਕੌਰ ਦੇ ਵੱਲੋਂ ਇੱਕ ਆਤਮ ਹੱਤਿਆ ਨੋਟ ਵੀ ਲਿਖਿਆ ਗਿਆ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਉਹ ਸਹੁਰੇ ਪਰਿਵਾਰ ਵਾਲੇ ਤੰਗ ਪਰੇਸ਼ਾਨ ਕਰਦੇ, ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ ਇਹਨੂੰ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਦੋ ਕੁ ਸਾਲ ਹੋਏ ਅਜੇ।
ਬੱਚਾ ਹੈਗਾ ਜੀ ਕੋਈ?
ਨਹੀਂ।
ਕੋਈ ਗੱਲ ਕਰਦੀ ਹੈ ਕਦੀ?
ਕਰਦੇ ਵੀ ਬੜਾ ਮਤਲਬ ਤੰਗ ਬੜਾ ਕਰਦੇ ਆ। ਅਸੀਂ ਕਿਹਾ ਇਹ ਬਹਿ ਕੇ ਗੱਲ ਕਰਾਂਗੇ, ਕਦੀ ਕਹਿੰਦੇ ਆ ਚਾਹੀਦਾ, ਉਹ ਚਾਹੀਦਾ। ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ, ਉਹਨਾਂ ਹਰਾਸਮੈਂਟ ਕਰਤਾ ਕੁੜੀ ਨੂੰ।
ਕਿੱਥੇ ਵਿਆਹੀ?
ਬੇਗੋਵਾਲ ਪਿੰਡ ਪਦਾਸ।
ਕਦੋਂ ਦੀ ਘਟਨਾ ਹੈ ਜਿਹੜੀ?
ਇਹ ਸਵੇਰ ਦੀ।
ਕਦੋਂ ਦੀ ਆਈ ਤੁਹਾਡੇ ਕੋਲ ਇੱਥੇ?
ਇਹ ਹੋ ਗਏ ਥੋੜੇ ਦਿਨ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਸਵੇਰੇ?
ਪਤਾ ਜਦੋਂ ਵੇਖਿਆ ਗੋਲ ਕੇ।
ਕੰਪਲੀਟ ਵਗੈਰਾ ਕੀਤੀ ਤੁਸੀਂ?
ਇਹ ਚਾਚੇ ਨਾਲ ਨੂੰ ਪਤਾ ਕੀਤੀ।
ਕੀਤੀ। ਕੀ ਚਾਹੁੰਦੇ ਹੋ?
ਚੌੜਾ ਹੀ ਭਾਜੀ ਗਲਤ ਹੋਇਆ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ।
ਮੇਰੀ ਧੀ ਹੀ ਭਰਾਵਾ, ਦੋ ਸਾਲ ਹੋਏ ਨੀ ਵਿਆਹੀ ਨੂੰ। ਔਂਤਰਾ ਐਨ ਆਰ ਆਈ ਹੈ ਮੁੰਡਾ ਤੇ ਮਾਂ ਪਿਓ ਦਾ ਬਹੁਤ ਤੰਗ ਕਰਦੇ ਹਨ ਮੇਰੀ ਧੀ ਨੂੰ।
ਬੇਟੀ ਦਾ ਨਾਮ ਕੀ ਹੈ?
ਪਵਨਪ੍ਰੀਤ ਕੌਰ। ਪ੍ਰੀਤਾਂ ਹੀ ਪਾ ਗਈ ਮੇਰੇ ਨਾਲ।
ਕਿੰਨਾ ਚਿਰ ਹੋ ਗਿਆ?
ਦੋ ਸਾਲ ਤੇ ਦੋ ਮਹੀਨੇ ਹੋਏ ਗਏ, ਦੋ ਮਹੀਨੇ, ਦੋ ਮਹੀਨੇ। ਪਦਾਸਾ, ਕਪੂਰਥਲਾ ਡਿਸਟ੍ਰਿਕਟ।
ਕੀ ਮੁੰਡਾ ਕਰਦਾ ਹੈ?
ਮੁੰਡਾ ਪੁਰਤਗਾਲ।
ਬੇਟੀ ਨੇ ਕੀ ਦੱਸਿਆ ਤੁਹਾਨੂੰ?
ਬੇਟੀ ਦੱਸਦੀ ਸੀ, ਮੰਮੀ ਮੈਨੂੰ ਬਹੁਤ ਹਰਾਸਮੈਂਟ ਕਰਦੇ, ਕਦੇ ਮੇਰੇ ਕੋਲ ਚੀਜ਼ਾਂ ਮੰਗਦੇ, ਮੈਂ ਦਿੰਦੀ ਵੀ ਆ। ਭਰਾਵੋ, ਕੌਣ ਪਾਉਂਦਾ ਵਾ ਜੇਠਾਂ ਦੇ ਵਿਆਹਾਂ 'ਚ ਛਾਪਾ? ਮੈਂ ਉਸ ਦਿਨ ਜੇਠ ਦੇ ਵਿਆਹ 'ਚ ਵੀ ਦੋ ਦੋ ਛਾਪਾ ਪਾ ਕੇ ਆਈ, ਜਠਾਣੀ ਨੂੰ ਵੀ, ਜੇਠ ਨੂੰ ਵੀ। ਨੈਟ ਤੇ ਵਿਆਹ ਵੇਖ ਲੋ ਕੱਢ ਕੇ ਹੁਣੇ, ਜੇ ਝੂਠ ਵਾ ਇਹਦੇ 'ਚ ਤੇ।
ਕਿੰਨਾ ਚਿਰ ਹੋ ਗਿਆ ਵਿਆਹ?
ਆ ਪੰਦਰਾਂ ਜਨਵਰੀ ਨੂੰ ਵਿਆਹ ਹੋਇਆ ਉਹ ਜਿਹਦੇ ਜੇਠ ਦਾ।
ਬੇਟੀ ਦੇ ਨੂੰ ਦੋ ਸਾਲ ਹੋ ਗਏ ਆ।
ਕਿੰਨੀ ਉਮਰ ਸੀ, ਬੱਚਾ ਹੈ ਕੋਈ?
ਨਹੀਂ, ਅਜੇ ਨਹੀਂ ਕੋਈ ਬੱਚਾ ਜੀ ਹੋਇਆ।
ਉਮਰ ਕਿੰਨੀ?
ਬੱਚੀ ਦੀ ਉਮਰ ਉਹਦਾ ਉੱਨੀ ਸੌ ਅਠਾਨਵੇਂ ਦਾ ਜਨਮ ਹਜੇ ਬੱਚੀ ਦਾ।
ਕਿੰਨਾ ਪੜ੍ਹੀ?
ਉਹਨੇ ਜੀ ਐਨ ਐਮ ਕੀਤੀ, ਨਰਸਿੰਗ ਕੀਤੀ।
ਕੁਝ ਲਿਖ ਕੇ ਰੱਖ ਕੇ ਗਈ ਹੈ?
ਹਾਂਜੀ, ਉਹ ਆਪਣੇ ਘਰ ਵਾਲੇ ਦਾ ਨਾਂ ਲੈ ਕੇ ਦੇ ਕੇ ਗਈ ਹੈ ਸਬੂਤ ਵੇ। ਸੱਸ ਸਹੁਰਾ ਤੇ ਜੇਠ ਬੜਾ ਤਾਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਮੰਗਾ ਰੱਖਦੀ, ਪਹਿਲੇ ਦਿਨ ਤੋਂ ਪੈਲਸ ਤੋਂ ਹੀ ਭਰਾਵਾ ਮੰਗਾ ਤੁਰ ਪਈਆਂ ਸੀ ਤੇ ਆਖਿਆ ਹੋ ਜਾਣੇ ਸਾਡੀ ਕੱਲੀ ਧੀ ਏ।
ਸ਼ੁਰੂ ਤੋਂ ਹੀ ਮੰਗ ਰੱਖਦੇ ਆ?
ਆਂਦੇ ਹਰ ਪੈਲਸ ਕਰਿਓ ਵੱਡਾ ਹੀ, ਲਾਲਪੁਰ ਪੈਲਸ ਕੀਤਾ। ਫਿਰ ਉਹ ਜਨਾਨੀ ਬਦਮਾਸ਼ ਆਂਦੀ ਸੀ ਡੈਕੋਰੇਸ਼ਨ ਮੇਰੇ ਮੁੰਡਿਆਂ ਵੇਖਣ ਆਉਣੀ ਜਿੱਥੇ ਤੁਸੀਂ ਕੁੜੀ ਦਾ ਵਿਆਹ ਕਰਨਾ ਵਾ।
ਤੁਹਾਡੇ ਕੋਲ ਕਦੋਂ ਦੀ ਆਈ ਸੀ ਇੱਥੇ?
ਮੈਂ ਮੇਰੇ ਕੋਲ ਤੇ ਮਹੀਨਾ ਹੋਇਆ ਆਈ ਆਈ ਨੂੰ। ਗੁੱਡੀ ਰਾਤ ਨੂੰ ਸੁੱਤੀ, ਪਤਾ ਨਹੀਂ ਕੀ ਉਹਦੇ ਮਨ ਚ ਦੱਸੋ ਉਹਦੇ ਮਨ ਚ ਆਇਆ, ਮੈਨੂੰ ਆਂਦੀ ਮੈਂ ਸੌਣਾ ਵਾ, ਆਪਣੇ ਅੰਦਰ ਸੁੱਤੀ ਆਈ। ਸਵੇਰੇ ਕੁੰਡੀ ਖੋਲੀ, ਵੇਖੀ ਮੁੱਕੀ।
ਕੀ ਕੀਤਾ ਕੀ ਕੀਤਾ ਹੈ? ਕਿੱਦਾਂ ਦੱਸੇ?
ਉਹਨੇ ਪੱਖੇ ਨਾਲ ਫਾਹਾ ਲੈ ਲਿਆ।
ਕੰਪਲੀਟ ਕੀਤੀ ਤੁਸੀਂ?
ਹਾਂਜੀ, ਕੀਤੀ ਆ, ਕੰਪਲੇਂਟ ਕੀਤੀ ਆ।
ਠੀਕ।